ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ।
ਗਲਤੀ ਮੰਨ ਗਈ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਇਸ ਵਾਰੇ ਨੋਰਮਲ ਰੇਟ ਹੀ ਤੁਹਾਨੂੰ ਦਿਖਾਉਣੇ ਆ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਪਸ਼ੂ ਦੀ ਕਰਕੇ ਖੜਿਆ ਕਰੋ।
ਤੋਕੜ ਗੱਭਣ ਦਾ ਰੇਟ ਪੁੱਛਿਆ?
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹ ਆ ਵੀ ਅੱਜ ਭਾਈ ਹੁਣੀ ਜਿਹੜਾ ਆਪ ਘਰੇ ਨਹੀਂ ਆ, ਬਾਹਰ ਪਸ਼ੂ ਲੈਣ ਗਏ ਆ, ਤੇ ਅੱਜ ਇਹਨਾਂ ਦੀ ਡਿਟੇਲ ਜਿਹੜੀ ਅਸੀਂ ਤੁਹਾਨੂੰ ਦੱਸਣੀ ਆ। ਬਾਕੀ ਸਾਡੇ ਤੋਂ ਕੋਈ ਗੱਲ ਦੱਸਣ ਵਾਲੀ ਰਹਿ ਜੇ ਤੇ ਤੁਸੀਂ ਸਿੱਧਾ ਵੀਰ ਜੀ ਹੁਣਾਂ ਨੂੰ ਫੋਨ ਕਰਕੇ ਪੁੱਛ ਸਕਦੇ ਜੀ। ਬਾਕੀ ਰੇਟ ਜੋ ਡਿਟੇਲ ਉਹਨਾਂ ਸਾਨੂੰ ਦੱਸੀ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਤੋਕੜ ਗੱਭਣ ਮੱਝ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਸੱਜਰ ਨੇ ਜਿਹੜਾ ਕਹਿੰਦੇ ਵੀ ਇਹਨੇ ਤੇਰਾਂ ਕੁ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਕੱਢਿਆ, ਡੇਅਰੀ ਚੋਂ ਮੱਝ ਕਹਿੰਦੇ ਵੀ ਲਈ ਆ। ਤੋਰ ਦੋ ਇੱਕ ਵਾਰੀ। ਹਾਂ, ਦੇਖ ਸਕਦੇ ਮਿਲਕ ਵੇਨ ਇਹਦੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥਣ ਵੀ ਇਹਦੇ ਦੇਖ ਸਕਦੇ ਜੀ। ਹੁਣ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਜਿਹੜਾ ਇਹਦੇ ਕੋਲ ਛੇ ਕਿਲੋ ਜਿਹੜਾ ਕਹਿੰਦੇ ਹਲੇ ਵੀ ਹੈਗਾ ਵਾ। ਇਹ ਆ ਵੀ ਕਿਸੇ ਵੀਰ ਦਾ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਵਾ। ਸੱਤ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਛੇ ਕਿਲੋ। ਬਾਕੀ ਥੱਲੇ ਖੁੱਲੇ ਹਵਾਨੇ ਦੀ ਆ। ਆਜੋ ਲੈ ਆ ਵੀਰ ਜੀ। ਬਾਕੀ ਡੇਅਰੀਆਂ ਦੀਆਂ ਮੱਝਾਂ ਦਾ ਅਕਸਰ ਰੰਗ ਲਾਲ ਜਿਹਾ ਹੁੰਦਾ ਵਾ, ਅੰਦਰ ਬੱਝੀਆਂ ਰਹਿੰਦੀਆਂ। ਤੇ ਮੁੱਲ ਇਹ ਤਾਂ ਕਹਿੰਦੇ ਕਿ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਕਹਿੰਦੇ ਭਾਵੇਂ ਪਚਵੰਜਾ ਕਰ ਲਈਏ ਭਾਵੇਂ ਬਵੰਜਾ, ਪੰਜਾਹ ਹਜ਼ਾਰ ਚੋਂ ਕਹਿੰਦੇ ਵੀ ਮਾਣ ਤਾਨ ਜਿਹੜਾ ਇਹਦਾ ਕਰ ਦਿਆਂਗੇ। ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਆ, ਪਹਿਲੇ ਨੰਬਰ ਤੇ ਦਿਖਾਉਣੀ, ਤੇ ਪਹਿਲਾ ਹੀ ਸੂਆ ਆ। ਤੇ ਆਹ ਵੱਛੀ ਆ ਇਹਦੇ ਮਗਰ, ਤਾਜ਼ਾ ਹੀ ਆ ਬੱਚਾ ਜਿਹੜਾ, ਤਾਜ਼ਾ ਨਾੜੂ ਜਿਹੜਾ ਨਾਲ ਆ ਮਗਰ। ਵੱਛੀ ਵੀ ਚਲੋ ਚੰਗੀ ਆ। ਪਹਿਲਾ ਸੂਆ ਸੂਈ ਆ ਤੇ ਜੇ ਦਸ ਕੁ ਲੀਟਰ ਜਿਹੜਾ ਕਹਿੰਦੇ ਵੀ ਇਹਦੇ ਕੋਲ ਬੋਲਾ ਹੀ ਆ, ਦਸ ਗਿਆਰਾਂ ਲੀਟਰ ਦੇ ਲਾਗੇ ਬੰਨੇ ਕਹਿੰਦੇ ਵੀ ਬੋਲਾ ਹੈਗਾ ਏ। ਤੇ ਤੇਰਾਂ ਚੌਦਾਂ ਲੀਟਰ ਦੇ ਚੌਦਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਕਰ ਸਕਦੀ ਹੈ।
ਆਜੋ ਲੈ ਆਇਓ ਜੀ। ਬਾਕੀ ਉਤਨਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ। ਅਜੇ ਥੋੜਾ ਚਿਰ ਹੋਇਆ ਵਾ ਸੂਈ ਨੂੰ, ਤਾਂ ਕਰਕੇ ਸਰੀਰ ਥੋੜਾ ਕਾਰਾ ਜਿਹਾ ਵਾ। ਤਾਜ਼ਾ ਹੀ ਬੱਚਾ ਹੈ, ਮਗਰ ਵੱਛੀ ਆ। ਤੇ ਥਣ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ, ਆਹ ਦੇਖ ਸਕਦੇ ਜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਬਾਕੀ ਠੰਡੀ ਸੀਲ ਦੱਸਦੇ ਆ ਤੇ ਹੈਗੀ ਵੀ ਕ੍ਰੋਸ ਪੰਚ ਆ। ਤੇ ਇੱਕ ਵਾਰੀ ਆ ਪਿੱਛੋਂ ਫਿਰ ਤੋਂ ਦੇਖ ਸਕਦੇ ਜੀ। ਤੇ ਮੁੱਲ ਇਹਦਾ ਵੀ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ ਤੇ ਭਾਵੇਂ ਕਹਿੰਦੇ ਚਾਲੀ ਕਰ ਲਈਏ। ਚਾਲੀ ਚੋਂ ਕਹਿੰਦੇ ਵੀ ਦੋ ਹਜ਼ਾਰ ਜਿਹੜਾ ਛੱਡ ਦਿਆਂਗੇ, ਅਠੱਤੀ ਹਜ਼ਾਰ ਦੀ ਦੇ ਦਿਆਂਗੇ। ਬਾਕੀ ਉਹ 'ਚੋਂ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਹੈਗੀ ਜਿਹੜੀ ਕ੍ਰੋਸ ਪੰਚ ਆ। ਤੇ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਫੋਨ ਕਹਿੰਦੇ ਕੋਈ ਲਾਵੇ ਜ਼ਰੂਰ, ਮਾਣ ਤਾਨ ਮੌਕੇ ਤੇ ਖੁੱਲੇ ਕਹਿੰਦੇ ਕਰ ਦਿਆਂਗੇ। ਤੇ ਹੁਣ ਇੱਕ ਆ ਵੀ ਗਾਂ ਜਿਹੜੀ ਵਾ, ਇਹਨੂੰ ਵੀ ਸੂਈ ਨੂੰ ਥੋੜੇ ਦਿਨ ਹੀ ਹੋਏ ਆ। ਚੌਦਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਤਿਆਰ ਦੱਸਦੇ ਆ। ਆਹ ਬੱਚਾ ਇਹਦਾ, ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ। ਆਜੋ ਲੈ ਆਇਓ ਜੀ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ ਤੇ ਅਠਾਰਾਂ ਵੀਹ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਚਵਾਈ ਜਾਊਗੀ। ਬਾਕੀ ਕੱਦ ਕਾਠ ਦੀ ਚੰਗੀ ਆ ਤਰ੍ਹਾਂ। ਲੈ ਜਾਓ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਬਾਕੀ ਇਹ ਵੀ ਗਾਵਾਂ ਹੈ ਸਾਰੀਆਂ ਗਰਮੀ 'ਚ ਚੋਣ ਵਾਲੀਆਂ, ਮੌਸਮ ਦੇ ਹਿਸਾਬ ਨਾਲ ਗਾਵਾਂ ਆ। ਜਿਹੋ ਜਿਹਾ ਮੌਸਮ ਹੈ ਉਸ ਹਿਸਾਬ ਨਾਲ। ਬਾਕੀ ਇਹਨਾਂ ਗਾਵਾਂ ਦੇ ਫੈਟ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਚਿੱਟਾ ਹੁੰਦਾ ਆ। ਜਿੰਨਾ ਵੀਰਾਂ ਨੇ ਡੇਅਰੀਆਂ 'ਚ ਚੋਣੀਆਂ ਉਹਨਾਂ ਲਈ ਚੰਗੀ ਆ। ਤੇ ਮੁੱਲ ਇਹਦਾ ਵੀ ਭਾਵੇਂ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਕਹਿੰਦੇ ਪਚਵੰਜਾ ਕਰ ਲਈਏ ਤੇ ਭਾਵੇਂ ਕਰ ਲਈਏ ਪੰਜਾਹ। ਪੰਜਾਹ 'ਚ ਜਿਹੜਾ ਕਹਿੰਦੇ ਵੀ ਦੋ ਹਜ਼ਾਰ ਛੱਡ ਦਿਆਂਗੇ, ਅਠਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਫਿਰ ਵੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਕਹਿੰਦੇ ਵੀ ਖੁੱਲੇ ਕਰ ਦਿਆਂਗੇ। ਕੱਦ ਕਾਠ ਦੀ ਚੰਗੀ ਆ ਉਤਨਾ ਇਹ ਵੀ। ਤੇ ਹੁਣ ਇੱਕ ਆ ਵੀ ਗਾਂ ਵਾ, ਇਹਨਾਂ ਵੀ ਸੂਈ ਨੂੰ ਥੋੜੇ ਦਿਨ ਹੀ ਹੋਏ ਆ। ਉਹ ਬੱਚਾ ਬੈਠਾ ਵਾ ਇਹਦਾ, ਆਜੋ ਲੈ ਆਓ ਜੀ। ਕੋਈ ਬਾਰਾਂ ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਕਰੀ ਜਾਊਗੀ। ਰੱਸੀ ਦਾ ਤੁਰੰਤ ਥੋੜਾ ਜਿਹਾ ਕਰਦੀ ਆ।
ਤਾਜੀ ਸੂਈ ਆ। ਆਜੋ ਲੈ ਆਓ ਜੀ। ਹਲੇ ਤੋਂ ਬਾਅਦ ਇੱਕ ਜਰਸੀ ਗਾਂ ਵੀ ਤੁਹਾਨੂੰ ਦਿਖਾਉਣੀ ਆ, ਉਹ ਵੀ ਨੋਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ।
ਹਾਂ ਹਾਂ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ। ਤੇ ਮੁੱਲ ਇਹਦਾ ਵੀ ਬੱਤੀ ਹਜ਼ਾਰ ਦੇ ਜਿਹੜਾ ਕਹਿੰਦੇ ਵੀ ਮਾਨਤਾਨ ਕਰਾਂਗੇ। ਹੁਣ ਇੱਕ ਆਹ ਜਰਸੀ ਆ ਗਈ ਆ, ਇਹ ਗੱਭਣ ਆ ਹਾਲੇ। ਪੰਦਰਾਂ ਸੋਲਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾਈ ਜਾਊਗੀ। ਬਾਕੀ ਤੁਸੀਂ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਕੋਈ ਵੀ ਪਸ਼ੂ ਖਰੀਦਣਾ ਵਾ। ਜਿਸ ਤਰ੍ਹਾਂ ਸਾਨੂੰ ਭਾਜੀ ਉਹਨਾਂ ਨੇ ਦੱਸਿਆ ਉਹ ਤਰ੍ਹਾਂ ਆਪਾਂ ਤੁਹਾਨੂੰ ਦੱਸਤਾ। ਬਾਕੀ ਹੋਰ ਵੀ ਨਵਾਂ ਮਾਲ ਵੀ ਆਉਣ ਵਾਲਾ, ਕੋਈ ਵੀਰ ਨੇ ਉਹਨਾਂ ਬਾਰੇ ਵੀ ਪੁੱਛਣਾ ਹੋਵੇ ਉਹ ਵੀ ਪੁੱਛ ਸਕਦੇ ਜੀ। ਬਾਕੀ ਇਹ ਆ ਵੀ ਅਜੇ ਇਹਨੇ ਤਿਆਰ ਹੋਣਾ ਵਾ, ਅਜੇ ਹਵਾਨਾ ਇਹਨੇ ਹੋਰ ਭਰ ਜਾਣਾ ਹੈ। ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਦੁੱਧ ਇਹ ਵੀ ਕਹਿੰਦੇ ਵੀ ਪੰਦਰਾਂ ਲੀਟਰ ਦੇ ਲਾਗੇ ਬੰਨੇ ਕੱਢ ਦੂਗੀ। ਤੇ ਮੁੱਲ ਇਹਦਾ ਵੀ ਕਹਿੰਦੇ ਵੀ ਬਿਲਕੁਲ ਨੋਰਮਲ ਜਿਹਾ ਰੱਖਣਾ ਵਾ, ਪੈਂਤੀ ਹਜ਼ਾਰ ਤੋਂ ਜਿਹੜਾ ਕਹਿੰਦੇ ਵੀ ਇਹਦਾ ਮਾਨਤਾਨ ਕਰਾਂਗੇ। ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਬਾਕੀ ਜੇ ਇਸ ਤਰ੍ਹਾਂ ਵੀਰ ਜੀ ਉਹਨਾਂ ਨੇ ਸਾਨੂੰ ਦੱਸਿਆ, ਆਪਾਂ ਉਸ ਤਰ੍ਹਾਂ ਤੁਹਾਨੂੰ ਦੱਸਤਾ ਵਾ। ਕੋਈ ਚੀਜ਼ ਦੱਸਣ ਵਾਲੀ ਰਹਿ ਗਈ ਹੋਵੇ ਤਾਂ ਤੁਸੀਂ ਸਿੱਧਾ ਫੋਨ ਲਾ ਕੇ ਪੁੱਛ ਸਕਦੇ ਜੀ। ਨੰਬਰ ਵੀਰ ਜੀ ਉਹਨਾਂ ਦਾ ਸਕਰੀਨ ਤੇ ਆਉਣ ਡਿਆ ਵਾ। ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਬਾਕੀ ਤਸੱਲੀ ਤੁਸੀਂ ਆਪਣੀ ਇੱਥੋਂ ਕਰਕੇ ਖੜਨੀ ਆ।